ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਅੱਜ ਵੀਰ ਜੀ ਹੋਣੀ ਲੈ ਗਏ ਆ ਵੱਡੀ ਵੱਛੀ, ਬਹੁਤ ਹੀ ਸੋਹਣੀ ਚੰਗੀ ਕੁਆਲਿਟੀ ਦੀ। ਬਾਕੀ ਦੀ ਜਾਣਕਾਰੀ ਆਪਾਂ ਭਾਈ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਠੀਕ ਹੈ ਜੀ। ਐਡਰੈਸ ਦੱਸ ਦਈਏ ਜੀ।
ਨਾਮ ਦਲਜੀਤ ਸਿੰਘ ਜੀਤਾ, ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਫੋਨ ਫੋਨ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਚੌਂਹਠ ਛੇ ਅਠੱਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਹੀ ਅੱਜ?
ਇੱਕ ਵੱਛੀ ਆ ਭਾਈ।
ਠੀਕ ਆ। ਤੇ ਗੱਭਣ?
ਗੱਬਣ ਗੱਬਣ, ਇੱਕ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਹੁੰਦੇ ਭਾਈ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਹਾਂਜੀ। ਅਜੇ ਦਿਨ ਭਾਜੀ ਵੱਛੀ ਲੈ ਜੂਗੀ ਦਸ ਜੀ, ਇੱਕ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਹੁੰਦੇ ਆ।
ਇੱਕ ਤਰੀਕ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦੁੱਧ ਵਾਲੀ ਆ?
ਦੁੱਧ ਭਾਜੀ ਵੱਛੀ ਕੱਢਦੀ ਆ ਚਾਲੀ ਲੀਟਰ, ਤਿੰਨ ਤਿੰਨ ਟਾਈਮ ਵੱਛੀ ਚੋਣੀ ਪੈਂਦੀ ਆ ਮਤਲਬ ਸੂਣ ਤੇ ਆਪ।
ਚਾਲੀ ਲੀਟਰ ਸੂਣ ਤੇ।
ਹਾਂਜੀ, ਆਪਣੇ ਰਿਸ਼ਤੇਦਾਰੀ ਤੋਂ ਆਈ ਆ ਜੀ ਵੱਛੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ। ਖੱਬਿਆਂ ਲਾਗੇ ਮਹਿਤਾ ਪਿੰਡ, ਮਹਿਤਿਓਂ ਪਿੰਡੋਂ ਵੱਛੀ ਆਈ ਹੈ।
ਠੀਕ ਹੈ।
ਹਾਂਜੀ।
ਤੇ ਇਹ ਸੂਆ ਕਿੰਨਵਾਂ ਇਹਦਾ ਦੱਸਿਆ?
ਸੂਆ ਦੂਜਾ ਜੀ, ਦੂਜਾ ਸੂਆ ਵੱਛੀ।
ਦੂਜਾ ਸੂਆ। ਠੀਕ ਹੈ ਜੀ, ਤੋਰੋ ਜੀ ਇਹਨੂੰ। ਬਾਕੀ ਕੱਦ ਕਾਠ ਚੈੱਕ ਕਰੋ ਜੀ, ਪੂਰੀ ਵੱਡੀ ਆ ਜੀ ਵੈੜ, ਸੋਹਣੀ ਸੁਨੱਖੀ ਪੂਰੀ ਆ। ਸੂਆ ਦੂਜਾ ਸੂਣਾ ਇਹਨੇ ਤੇ ਚੰਗੀ ਆ ਜੀ। ਬੇਲ ਬਾਲ ਵੇਖੋ ਜੀ, ਕਾਫੀ ਤਗੜੀ ਆ ਜੀ। ਥਣ ਲੇਵਾ ਤੁਸੀਂ ਚੈੱਕ ਕਰੋ, ਆਹ ਵੇਖੋ ਜੀ, ਚਾਲੀ ਲੀਟਰ ਦੁੱਧ ਕੱਢਿਆ ਭਾਜੀ ਹੁਣੀ ਦੱਸਦੇ ਆ ਪਹਿਲਾਂ ਇਹਨੇ, ਅਜੇ ਦਿਨ ਲੈ ਜੂਗੀ ਪੰਜ ਸੱਤ। ਕਰੋ ਚੈੱਕ, ਆਹ ਵੇਖੋ ਜੀ, ਬਹੁਤ ਹੀ ਸੋਹਣੀ। ਆਉਣ ਦੋ, ਆ ਜਾਓ, ਘੁਮਾ ਲਓ ਇੱਕ ਵਾਰ ਇੱਥੋਂ, ਇੱਕ ਹੋਰ ਗੇੜਾ ਕਢਾਓ। ਬਾਕੀ ਬੇਲ ਬਾਲ ਦੀ ਕਾਫੀ ਲੰਮੀ ਆ, ਸੋਹਣੀ ਸੁਨੱਖੀ ਆ ਜੀ, ਜਿੰਨੀ ਵੀ ਆ ਸਾਫ ਸੁਥਰੀ, ਬੜੇ ਥਣ ਸੋਹਣੇ ਲੱਗੇ ਆ ਜੀ।
ਚੱਲ ਜਾਣ ਦੇ ਲੰਮੀ ਲੰਮੀ ਜਾਣ ਦੇ ਵੱਛੀ,
ਫੇਰ ਮਾਰ
ਕੋਈ ਜਾਣ ਦੇ ਲੰਮੀ ਜਾਣ ਦੇ।
ਕਰੋ ਚੈੱਕ ਜੀ,
ਮਨਾ
ਤੋੜ ਦੋ ਇੱਕ ਵਾਰ ਫੇਰ ਤੋੜ ਦੋ, ਲੰਮੀ ਤੋੜ ਦੋ। ਬਾਕੀ ਉੱਤੋਂ ਕੱਪੜਾ ਲਾ ਦੇ ਵੀਰੇ ਇੱਕ ਵਾਰ। ਬਾਕੀ ਡੱਬ ਡੁੱਬ ਚੈੱਕ ਕਰ ਲਓ ਜੀ, ਕੱਦ ਵੀ ਵੱਡਾ ਵਾ ਤੇ ਡੱਬ ਵੀ ਸੋਹਣਾ ਵਾ।
ਬਹੁਤ ਚੰਗੀ ਆ ਭਿੰਡਰ ਸਾਹਿਬ ਵੱਛੀ, ਚਾਲੀ ਕਿਲੋ ਵਾਲੀ ਦੁੱਧ ਵੱਛੀ ਆ, ਚਾਲੀ ਕਿਲੋ ਵਾਲੀ ਵੱਛੀ ਆ ਵੱਛੀ, ਮਹਾਰਾਸ਼ਟਰ ਗੁਜਰਾਤ ਵਾਲੀ ਆ ਵੱਛੀ।
ਠੀਕ ਹੈ ਜੀ। ਜੀ
ਇਹ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਆਏ ਆ, ਉਹਨਾਂ ਦੇ ਬੇਟਾ ਤੇ ਬੇਟੀ ਚਲ ਗਏ ਕੈਨੇਡਾ।
ਠੀਕ ਹੈ ਜੀ।
ਹਾਂਜੀ, ਤਦ ਕਰਕੇ ਉਹਨਾਂ ਭਿੰਡਰ ਸਾਹਿਬ ਵੇਚੀ ਆ ਵੱਛੀ, ਉਹਨਾਂ ਕਿੱਥੋਂ ਵੇਚਦੇ ਸੀ।
ਜੀ ਜੀ।
ਹਾਂਜੀ, ਅਸੀਂ ਤਾਂ ਉੱਦਾਂ ਗਾਈਆਂ ਮੱਝਾਂ ਲਈਆਂ, ਗਾਂ ਤੇ ਕਦੀ ਲਈ ਨਹੀਂ, ਹੁਣ ਰਿਸ਼ਤੇਦਾਰੀ ਦਾ ਕਰਕੇ ਲਈ ਮੁੱਠੀ ਵਾਲਾ ਥਣ ਲੱਗਾ ਭਿੰਡਰ ਸਾਹਿਬ,
ਬਾਕੀ ਥਣਾਂ ਦਾ ਗੈਪ ਵੀ ਚੰਗਾ ਵਾ, ਥਣ ਵੀ ਸੋਹਣੇ ਲੱਗੇ ਜੀ। ਜੀ
ਮਈ ਵਾਲਾ ਥਣ ਲੱਗਾ
ਮਾਈ ਵਾਲਾ ਥਣ ਲੱਗਾ ਆ। ਲੈ ਲਓ।
ਹਾਂਜੀ, ਲੈ ਜਾਓ, ਬੰਦ ਅੰਦਰ ਬੰਦ।
ਐ ਰਿਕਾਰਡ ਵਾਲੀ ਵੱਛੀ ਆ।
ਠੀਕ ਹੈ ਜੀ।
ਬਾਕੀ ਸੂਣ ਤੋਂ ਪਹਿਲਾਂ ਭਿੰਡਰ ਸਾਹਿਬ ਚੋਣੀ ਪੈਂਦੀ ਆ ਗਾਂ, ਤਿੰਨ ਟਾਈਮ ਗਾਂ ਦੁੱਧ ਚੋਂਦੇ ਰਹੇ ਉਹ ਵੱਛੀ ਦਾ ਚਾਲੀ ਕਿਲੋ ਦੁੱਧ।
ਠੀਕ ਹੈ ਜੀ। ਠੀਕ ਹੈ।
ਬਾਕੀ ਲੇਵਾ ਲੂਹਾ ਤੁਸੀਂ ਚੈੱਕ ਕਰ ਲਓ ਜੀ ਇੱਕ ਨਾ ਵੀ ਚਾਲੀ ਲੀਟਰ ਦੁੱਧ ਚਵਾਇਆ ਜੀ ਪਹਿਲਾਂ ਨੇ। ਬਾਕੀ ਆ ਥਣ ਥਣ ਵੇਖ ਲਓ, ਸੋਹਣਾ ਥਣ ਲੱਗਾ ਜੀ।
ਆ ਠੰਡੀ ਧੀਰੀ, ਕੋਈ ਗੱਲ ਨਹੀਂ ਕੋਈ, ਬਹੁਤ ਠੰਡੀ ਧੀਰੀ,
ਠੀਕ ਹੈ ਜੀ।
ਮੁੱਠੀ ਥਣ ਲੱਗਾ ਭਿੰਡਰ ਸਾਹਿਬ।
ਹਾਂਜੀ
ਹਾਂਜੀ, ਭਾਵੇਂ ਜਦੋਂ ਕੋਈ ਮਸ਼ੀਨੀ ਵਾਲੀ ਜਾਂ ਮੁੱਠੀ ਥਣ ਲੱਗਾ, ਘਰ ਦੀ ਗਾਂ ਵੱਛੀ, ਘਰੇਲੂ ਵੱਛੀ ਆ, ਕੋਈ ਵਪਾਰੀ ਵਾਲੀ ਥੋੜਾ।
ਬਹੁਤ ਠੰਡੀ ਧੀਰੀ।
ਠੀਕ ਹੈ, ਠੀਕ ਹੈ।
ਹਾਂਜੀ, ਨਾ ਮਾਰੋ ਆਪਣੀ ਦੀ।
ਤੇ ਇਸ ਵਾਰ ਕਿੰਨਾ ਕੁ ਭਾਈ ਦੁੱਧ ਚਵਾਊਗੀ?
ਦੁੱਧ ਵੱਛੀ ਵਰਗਾ ਦਊ ਭਾਈ ਪੰਤਾਲੀ ਕਿਲੋ।
ਠੀਕ ਆ, ਸਹੀ ਹੈ, ਪੰਤਾਲੀ ਕਿਲੋ ਦਊਗੀ।
ਹਾਂਜੀ, ਵੱਛੀ ਵੱਡੀ ਆ, ਲੰਮੀ ਕਿੰਨੀ, ਬੇਲ ਕਿੰਨੀ ਭਿੰਡਰ ਸਾਹਿਬ।
ਬੇਰ ਕਾਫੀ ਵੱਡੀ ਹੈ ਜੀ।
ਆਹੋ, ਥਣ ਵੱਛੀ ਨੂੰ ਕਿਹੜਾ ਲੱਗਾ।
ਜੀ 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 ਜੀ।
ਹਾਂਜੀ, ਛੋਟੀ ਥੋੜਾ ਕਿਤੇ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਭਿੰਡਰ ਸਾਹਿਬ ਇੱਕ ਦਸ ਕਰਦੇ ਆ।
ਠੀਕ ਆ, ਛੋੜ ਕਰ ਦੋਗੇ
ਹਾਂਜੀ, ਦਸ ਹਜ਼ਾਰ ਰੁਪਇਆ ਛੋਟ ਕਰ ਦਿਆਂਗੇ, ਪਚਾਨਵੇਂ ਦੀ ਹਾਂ ਨਾ ਦੇਵਾਂਗੇ ਵੱਛੀ ਭਿੰਡਰ ਸਾਹਿਬ।
ਪਚਾਨਵੇਂ ਦੀ?
ਹਾਂਜੀ, ਨਹੀਂ ਹੋਰ ਨਹੀਂ ਹੋਣਾ ਭਿੰਡਰ ਸਾਹਿਬ, ਛੋਟ ਛਾੜ ਚਲੋ ਕਰ ਦਾਂਗੇ।
ਹੋਰ ਕਰ ਦਿਓ ਮੌਕੇ ਤੇ, ਕਰ ਦਿਓ ਥੋੜਾ ਬਹੁਤਾ, ਕੋਈ ਨਹੀਂ ਜੇ ਕੋਈ ਲੈਣ ਆਇਆ। ਠੀਕ ਹੈ ਜੀ।
ਹਾਂ ਹਾਂ, ਤੇ
ਅਗਲੇ ਨੂੰ ਦੋ ਚਾਰ ਦਿਨ ਸਾਂਭ ਪੈਣੀ ਜਿਹੜੀ ਸਾਂਭ ਲੂਗਾ ਅਗਲਾ, ਹਨਾ।
ਵੱਛੀ ਬਹੁਤ ਖਰੀ ਆ ਭਿੰਡਰ ਸਾਹਿਬ, ਵੱਛੀ ਦਾ ਥੋੜਾ ਕੋਈ ਅੰਤ ਆ।
ਜੀ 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 ਜੀ, ਬਿਲਕੁਲ ਬਿਲਕੁਲ ਜੀ।
ਵੱਛੀ ਦੇ ਜਦੋਂ ਮਤਲਬ ਆਪਣੇ ਟਾਈਮ ਤੇ ਉਹਦੀ ਵੱਛੀ ਥੱਲੇ ਰੇਤਾ ਪਾਉਣੀ ਪੈਂਦੀ ਆ।
ਠੀਕ ਹੈ ਜੀ।
ਹਾਂ, ਰੇਤਾ ਥੱਲੇ ਪਾ ਕੇ ਵੱਛੀ ਥੱਲੇ ਫੇਰ ਵੱਛੀ ਸੁਣਾਉਣੀ ਪੈਂਦੀ ਆ।
ਥਾਣਾ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਥਾਣ ਕੋਈ ਇੱਕ ਡੋਕੇ ਦਾ ਨਾ ਫਰਕ, ਉਹ ਚੋਣ ਗਾਂ ਏਦਾਂ ਕੋਈ ਕੋਈ ਗੱਲ ਕਹਿਣ ਵਾਲੀ ਨਹੀਂ, ਤੇ ਤਿੰਨ ਟਾਈਮ ਗਾਂ ਭਿੰਡਰ ਸਾਹਿਬ ਚੋਣੀ ਪੈਂਦੀ ਆ।
ਠੀਕ ਠੀਕ ਹੈ ਜੀ।
ਹਾਂ, ਉਦਾਂ ਦੇ ਤੁਹਾਨੂੰ ਪਤਾ ਮੱਝਾਂ ਦਾ ਵਪਾਰ ਕਰਦੇ ਤੇ ਰਿਸ਼ਤੇਦਾਰੀ ਦਾ ਕਰਦੇ, ਵੱਛੀ ਲੈਂਦੇ ਤੇ ਗਾਂ ਤੇ ਲੈਂਦੇ ਨਹੀਂਗੇ।
ਠੀਕ ਹੈ ਜੀ।
ਹਾਂ ਯਾਰ ਚੱਲ ਪਾ ਲੈਂਦੇ ਆ, ਚੱਲ ਆਪਣੇ ਰਿਸ਼ਤੇਦਾਰੀ ਦਾ ਮਾਮਲਾ। ਉਹਨਾਂ ਦੇ ਦੋ ਬੇਟੇ, ਇੱਕ ਗ- ਬੇਟੀ ਇੱਕ ਬੇਟਾ, ਉਹ ਕੈਨੇਡਾ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਕਰਕੇ ਉਹਨਾਂ ਦੇ ਡੰਗਰ ਨਹੀਂ ਹੁਣ ਸਾਂਭੇ ਜਾਂਦੇ, ਇਹ ਕਰਕੇ ਉਹਨਾਂ ਦੇ ਦਿੱਤੇ ਆ।
ਠੀਕ ਹੈ ਜੀ।
ਹਾਂਜੀ, ਉਹ ਠੀਕ ਠਾਕ ਆ ਭਿੰਡਰ ਸਾਹਿਬ, ਗਾਂ ਦਾ ਨਹੀਂ ਕੋਈ ਅੰਤ ਭਿੰਡਰ ਸਾਹਿਬ ਉਹਦਾ।
ਕਰਨੀ ਕੋਈ ਗੱਲਬਾਤ ਹੋਰ ਜੀ?
ਐਨ ਵੱਛੀ ਰਿਕਾਰਡ ਵਾਲੀ ਆ, ਚਾਲੀ ਕਿਲੋ ਰਿਕਾਰਡ ਵਾਲੀ।
ਠੀਕ ਆ। ਬਾਕੀ ਲਾਵੇ ਕੋਈ ਫੋਨ ਤਾਂ ਆ ਕੇ ਆਪਣੀ ਚੈੱਕ ਪਾਸ ਕਰਕੇ ਲੈ ਕੇ ਜਾਵੇ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।